ਮੈਡਮ, ਕੀ ਨਾਮ ਹੈ? ਅੱਜ ਮਹਿਲਾ ਦਿਵਸ ਦੇ ਮੌਕੇ ਤੇ ਤੁਸੀਂ ਅੱਜ ਮੋਹੀ ਕਲਾਂ ਪਿੰਡ ਵਿੱਚ ਆਏ ਹੋ ਤੇ ਨਾਮ ਪਹਿਲਾਂ ਆਪਣਾ ਨਾਮ ਦੱਸ ਦਿਓ, ਫਿਰ ਉਸ ਤੋਂ ਬਾਅਦ ਮਹਿਲਾ ਦਿਵਸ ਦੇ ਮੌਕੇ ਦਾ ਕੀ ਅੱਜ ਸੁਨੇਹਾ ਦਿਓ?
ਹਾਂਜੀ, ਮੈਂ doctor Kulwinder Kaur, civil hospital Rajpura ਤੋਂ ਬੱਚਿਆਂ ਦੇ ਮਾਹਿਰ ਡਾਕਟਰ। ਅੱਜ ਦਾ ਦਿਨ ਮੈਨੂੰ ਇੱਥੇ ਬੁਲਾਇਆ ਗਿਆ ਸਿਹਤ ਸੇਵਾਵਾਂ ਮਹਿਲਾ ਦੇ ਰਿਲੇਟਡ ਤੇ ਜੋ ਫੀਮੇਲ ਬੱਚੀਆਂ ਉਹਨਾਂ ਦੇ ਰਿਲੇਟਡ ਮੈਂ ਇਹਨਾਂ ਨੂੰ ਨੌਲੇਜ ਦਿੱਤੀ ਹੈ ਤੇ ਮੈਂ ਉਮੀਦ ਕਰਦੀ ਹਾਂ ਵੀ ਇਹ ਜੋ ਵੀ ਇੱਥੇ ਸਾਨੂੰ ਸਰਕਾਰ ਨੇ ਸੇਵਾਵਾਂ ਦਿੱਤੀਆਂ, ਉਹ ਸਾਰਿਆਂ ਦਾ ਇਹ ਮੌਕਾ ਜੋ ਵਧੀਆ ਮਿਲਿਆ ਆਪਾਂ ਨੂੰ। ਗੌਰਮੈਂਟ ਨੇ ਇੰਨੀਆਂ ਦਵਾਈਆਂ ਫ੍ਰੀ ਪ੍ਰੋਵਾਈਡ ਕਰਾਈਆਂ ਜੋ ਪਹਿਲੇ ਦੀ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ ਸੀ। ਮੈਂ ਖੁਦ ਹੈਰਾਨ ਆ, ਮਹਿੰਗੇ ਤੋਂ ਮਹਿੰਗਾ ਟੈਸਟ, ਮਹਿੰਗੀ ਤੋਂ ਮਹਿੰਗੀ ਦਵਾਈ, ਸਰਕਾਰ ਨੇ ਬਜਟ ਦੇ ਕੇ ਸਾਨੂੰ ਕਿਹਾ ਹੈ ਵੀ ਤੁਸੀਂ ਸਭ ਕੁਛ ਅੰਦਰੋਂ ਦੇਣਾ ਹੈ, ਕੋਈ ਬਾਹਰ ਦੀ ਦਵਾਈ ਨਹੀਂ ਲਿਖਣੀ। ਜੋ ਨਹੀਂ ਆ ਰਹੀ ਉਹ ਸਾਨੂੰ ਦੱਸੋ, ਅਸੀਂ ਮੰਗਵਾ ਕੇ ਦਿਆਂਗੇ। ਤੇ ਮੈਂ ਬਹੁਤ ਖੁਸ਼ ਹਾਂ ਇਹਨਾਂ ਸਾਰੀਆਂ ਸੇਵਾਵਾਂ ਤੋਂ ਤੇ ਮੈਂ ਇਹਨਾਂ ਨੂੰ ਸਭ ਨੂੰ ਕਹਿੰਦੀ ਹਾਂ ਵੀ ਇਹ ਵੀ ਲਾਭ ਉਠਾਉਣ ਜੀ।
ਜੇ ਮਹਿਲਾ ਦਿਵਸ ਦੀ ਗੱਲ ਕਰੀਏ, ਅੱਜ ਬੜਾ ਵੱਡਾ ਦਿਨ ਹੈ ਮਹਿਲਾਵਾਂ ਲਈ, ਪਰ ਐਸੀ ਕਿਹੜੀ ਜਿਹੜੀ ਸਕੀਮ ਹੈ ਸਰ ਐਤਕੀ ਸਰਕਾਰ ਵੱਲੋਂ ਐਲਾਨ ਕੀਤੀ ਜਾ ਰਹੀ ਹੈ ਜਾਂ ਮਹਿਲਾਵਾਂ ਨੂੰ ਮਿਲ ਸਕਦੀ ਹੈ?
ਜੋ ਆ ਰਹੀ ਹੈ ਸਕੀਮ, ਸਕੀਮਾਂ ਤਾਂ ਦੇਖੋ ਬਹੁਤ ਸਾਰੀਆਂ ਆ ਰਹੀਆਂ। ਜਿਵੇਂ ਹੁਣ ਮੈਂ ਮੈਨੂੰ ਸਰਪੰਚ ਸਾਹਿਬ ਨੇ ਵੀ ਪੁੱਛਿਆ ਸੀ ਜੀ, ਇੱਕ ਫ੍ਰੀ ਗੱਡੀ, ਤੁਸੀਂ ਕਿਹੜੀ ਗੱਡੀ ਬਾਰੇ ਗੱਲ ਕਰ ਰਹੇ ਹੋ? ਤਾਂ ਮੈਂ ਦੱਸਾਂਗੀ, ਇੰਨੀ ਸੋਹਣੀ ਸਕੀਮ ਇੱਕ ਸੌ ਅੱਠ ਦਾ ਤਾਂ ਸਭ ਨੂੰ ਪਤਾ ਹੈ, ਐਂਬੂਲੈਂਸ ਜੋ ਹੁੰਦੀ ਹੈ ਉਹ ਤੁਹਾਨੂੰ ਫ੍ਰੀ ਇਲਾਜ ਵਾਸਤੇ ਜਦੋਂ ਪਿੰਡ 'ਚ ਬੈਠੇ ਹੋ, ਕਿਤੇ ਮਰਜ਼ੀ ਬੈਠੇ ਹੋ, ਉਹ ਆ ਜਾਏਗੀ। ਹੁਣ ਇੱਕ ਨਵੀਂ ਸਕੀਮ ਹੈਗੀ ਹੈ, ਪੁਰਾਣੀ ਹੈ ਜਾਂ ਨਵੀਂ ਹੈ, ਮੈਂ ਇਸ ਹੋਸਪਿਟਲ 'ਚ ਨਵੀਂ ਹਾਂ ਅਤੇ ਮੈਂ ਇੱਥੇ ਸ਼ੁਰੂ ਹੁੰਦੀ ਹੋਈ ਦੇਖੀ ਹੈ ਅਤੇ ਬਹੁਤ ਲੋਕ ਲਾਭ ਉਠਾ ਰਹੇ ਹੈ। ਡਿਲੀਵਰੀ ਤੋਂ ਦੋ ਦਿਨ ਬਾਅਦ ਛੁੱਟੀ ਹੁੰਦੀ ਹੈ ਜਾਂ ਚਾਰ ਦਿਨ ਬਾਅਦ ਹੁੰਦੀ ਹੈ, ਜਦੋਂ ਵੀ ਇਹਨਾਂ ਨੂੰ ਛੁੱਟੀ ਦੀ ਹੁੰਦੀ ਹੈ, ਅਸੀਂ ਫ੍ਰੀ ਗੱਡੀ, ਸਵਿਫਟ ਗੱਡੀ ਪ੍ਰੋਵਾਈਡ ਕਰਾਈ, ਜਿਹਦੇ ਵਿੱਚ ਪੇਸ਼ੈਂਟ, ਉਹਦਾ ਬੱਚਾ ਜੋ ਮਦਰ ਦਾ ਬੇਬੀ ਪੈਦਾ ਹੋਇਆ, ਨਾਲ ਦੋ ਰਿਸ਼ਤੇਦਾਰ ਜਾ ਸਕਦੇ ਹੈ, ਉਹ ਘਰੇ ਤੱਕ ਫ੍ਰੀ ਛੱਡ ਕੇ ਆਉਂਦੇ ਆ।
ਅੱਜ ਦੇ ਦਿਨ ਤੇ ਲੋਕ ਅਹ, ਅੱਜ ਮਹਿਲਾ ਦਿਵਸ ਦੀ ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਮਹਿਲਾਵਾਂ ਨੂੰ ਲੈ ਕੇ ਅਹ, ਕਿਹੜੀ ਕਿਹੜੀ ਇਹ ਸਹੂਲਤਾਂ ਨੇ ਮਹਿਲਾਵਾਂ ਤੋਂ ਤੁਸੀਂ ਪਹੁੰਚਾ ਰਹੇ ਹੋ, ਕਿਹੜੀ ਕਿਹੜੀ ਸਕੀਮਾਂ ਇਹ ਸਰਕਾਰ ਵੱਲੋਂ ਤੁਸੀਂ ਨਿਭਾ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮਹਿਲਾ ਦਿਵਸ ਦੀ ਮੈਂ ਸਾਰੀਆਂ ਔਰਤਾਂ ਨੂੰ ਵਧਾਈ ਦਿੰਦੀ ਹਾਂ ਔਰ ਤਿੰਨ ਸਾਲ ਹੋ ਗਏ ਸਾਨੂੰ ਵੂਮਨਸ ਡੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਜੀ ਪਿੰਡ ਵਿੱਚ, ਔਰ ਇਸੇ ਕਰਕੇ ਹੀ ਡਿਪਾਰਟਮੈਂਟ ਸਾਰੇ ਹੀ ਇੱਥੇ ਬੁਲਾਏ ਗਏ ਸੀਗੇ, ਕਿਉਂਕਿ ਅ, ਤਾਂ ਕਿ ਜਿੰਨੀਆਂ ਔਰਤਾਂ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਨੂੰ ਸਿੱਖਿਆ ਦੇ ਰਿਗਾਰਡਿੰਗ ਕਿਹੜੀਆਂ ਸਹੂਲਤਾਂ ਨੇ ਔਰ ਹੈਲਥ ਦੇ ਰਿਗਾਰਡਿੰਗ ਕਿੰਨੀਆਂ ਸਹੂਲਤਾਂ ਨੇ, ਅਸੀਂ ਅੱਗੇ ਕਿੱਦਾਂ ਵੱਧ ਸਕਦੇ ਹਾਂ ਔਰ ਕਿੱਦਾਂ ਹੀ ਆਪਣੀ ਅਸੀਂ ਅ, ਜਿਹੜੀ ਫਾਈਨੈਂਸ਼ੀਅਲ ਜਿਹੜੀ ਜਿ- ਜਿੱਦਾਂ ਕਿਸੇ ਨੂੰ ਸਪੋਰਟ ਨਹੀਂ ਮਿਲਦੀ ਤਾਂ ਅਸੀਂ ਗੌਰਮੈਂਟ ਦੀਆਂ ਜਿਹੜੀਆਂ ਸਕੀਮਾਂ ਲੈ ਕੇ ਕਿੱਦਾਂ ਅੱਗੇ ਵੱਧ ਸਕਦੇ ਹਾਂ।
ਅੱਜ ਆਪਾਂ ਮਹਿਲਾਵਾਂ ਦੀ ਗੱਲ ਕਰੀਏ, ਤੁਸੀਂ ਪਹਿਲਾਂ ਵੀ ਸਰਪੰਚ ਰਹੇ ਹੋ, ਦੁਬਾਰਾ ਫਿਰ ਮੋਹੀ ਕਲਾਂ ਦਾ ਜਿਹੜਾ ਨਾਮ ਹੈ ਹੁਣ ਦੱਸਣ ਦੀ ਲੋੜ ਨਹੀਂ ਹੈ, ਪਰ ਉਹ ਨਾਮ ਬੋਲਦਾ ਹੈ। ਤੇ ਹੁਣ ਜਿਹੜੀ ਮਹਿਲਾਵਾਂ ਨੂੰ ਕਿਹੜੀ ਕਿਹੜੀ ਸਕੀਮਾਂ ਅੱਜ ਤੁਹਾਨੂੰ ਇੱਥੇ ਜਾਣੋਗੇ?
ਦੇਖੋ, ਬਹੁ ਅ, ਇੱਥੇ ਅ, ਡਾਕਟਰ ਸਾਹਿਬ ਮੇਰੇ ਨਾਲ ਬੈਠੇ ਹੋਏ ਨੇ। ਅ, ਸਭ ਤੋਂ ਜ਼ਰੂਰੀ ਤਾਂ ਹੈਗਾ ਸੇ- ਸਿਹਤ। ਅਗਰ ਸਿਹਤ ਹੈਗੀ ਆ ਤਾਂ it means ਆਪਣਾ ਜੀਵਨ ਹੈ, ਆਪਾਂ ਵਧੀਆ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰ ਸਕਦੇ ਹਾਂ। ਇਸੇ ਤਰ੍ਹਾਂ ਹੋਰ ਵੀ ਡਿਪਾਰਟਮੈਂਟ ਆਏ ਨੇ, ਜਿੱਦਾਂ ਆਰ ਸੈਟੀ ਤੋਂ ਅ, ਸਾਡੇ ਕੋਲ ਆਏ ਨੇ ਜੀ, ਹੈ ਨਾ, ਤੇ ਉਹਨਾਂ ਨੇ ਦੱਸਿਆ ਕਿ ਕਿੱਦਾਂ ਆਪਾਂ ਇੱਕ ਗਰੁੱਪ ਬਣਾ ਕੇ, ਐਸ ਐਚ ਜੀ ਗਰੁੱਪ ਬਣਾ ਕੇ, ਤੇ ਕਿੱਦਾਂ ਅਸੀਂ ਜਿਹੜੀਆਂ ਗੌਰਮੈਂਟ ਦੀਆਂ ਜਿਹੜੀਆਂ ਸਕੀਮਸ ਨੇ, ਜਿਹਦੇ ਰਾਹੀਂ ਅਸੀਂ ਸਿਲਾਈ ਸਿੱਖ ਸਕਦੇ ਹਾਂ, ਹੋਰ ਵੀ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਸਿੱਖਿਆਵਾਂ ਜਿਹੜੀਆਂ ਉਹ ਲੈ ਸਕਦੇ ਹਾਂ, ਹੈ ਨਾ। ਤੇ ਉਹਦੇ ਨਾਲ ਇਹ ਹੈ ਕਿ ਅਸੀਂ ਆਪਣੀ ਜਿਹੜੀ ਆਰਥਿਕ ਤੰਗੀ ਆ, ਉਹਨੂੰ ਆਪਾਂ ਦੂਰ ਕਰ ਸਕਦੇ ਹਾਂ।
ਉਹਨਾਂ ਮਾਵਾਂ ਨੂੰ ਆਪਣੀਆਂ ਬੇਟੀਆਂ ਵਾਸਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਦੇਖੋ, ਇੱਕ ਜਿਹੜੀ ਮਾਂ ਆ, ਉਸ ਨੂੰ ਮਜ਼ਬੂਤ ਹੋਣਾ ਪਏਗਾ। ਸਭ ਤੋਂ ਪਹਿਲਾਂ ਮੈਂ ਤਾਂ ਇਹੀ ਕਹਾਂਗੀ ਕਿ ਮਾਂ ਨੂੰ ਆਪਣੇ ਬੱਚੇ 'ਤੇ ਵਿਸ਼ਵਾਸ ਹੋਣਾ ਚਾਹੀਦਾ ਆ, ਕਿਉਂਕਿ ਅਗਰ ਅਸੀਂ ਆਪਣੇ ਬੱਚੇ 'ਤੇ ਵਿਸ਼ਵਾਸ ਪੈਦਾ ਕਰਾਂਗੇ ਕਿ ਨਹੀਂ, ਤੁਸੀਂ ਕਰ ਸਕਦੇ ਹੋ, ਹੈ ਨਾ, ਤਾਂ ਫਿਰ ਉਹ ਬੱਚੇ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਸੁਪਨੇ ਆ, ਉਹ ਤਾਂ ਹੀ ਪੂਰੇ ਹੁੰਦੇ ਨੇ। ਜੇਕਰ, ਕਿਉਂਕਿ ਮੈਨੂੰ ਪਤਾ ਹੈ ਕਿ ਮੈਨੂੰ ਬਹੁਤ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਮੈਂ ਜਦੋਂ ਸਟੱਡੀ ਕੰਪਲੀਟ ਕੀਤੀ ਆ ਤਾਂ ਮੈਨੂੰ ਖੁਦ ਹੀ ਟੀਚਰ ਇੱਕ ਬਣ ਕੇ ਤਾਂ ਓਪਨ 'ਚ ਮੈਂ ਸਟੱਡੀ ਕੰਪਲੀਟ ਕੀਤੀ ਸੀਗੀ। ਮੈਨੂੰ ਕੋਈ ਪੇਰੈਂਟਸ ਵੱਲੋਂ ਸਪੋਰਟ ਨਹੀਂ ਮਿਲੀ, ਫਾਈਨੈਂਸ਼ੀਅਲ ਸਪੋਰਟ ਨਹੀਂ ਮਿਲੀ, ਹੈ ਨਾ। ਲੇਕਿਨ ਮੈਂ ਚਾਹੁੰਦੀ ਹਾਂ ਕਿ ਅਗਰ ਫਾਈਨੈਂਸ਼ਲੀ ਜਿਹੜੇ ਪੇਰੈਂਟਸ ਸਹੀ ਨੇ, ਜਿਹੜੀਆਂ ਮਾਵਾਂ ਨੂੰ ਪਤਾ ਹੈ ਕਿ ਉਹ ਆਪਣੀ ਕਮਾਈ ਦਾ ਸਾਧਨ ਇੱਕ ਇਹੋ ਜਿਹਾ ਹੋਣਾ ਚਾਹੀਦਾ ਜਿਹਦੇ ਨਾਲ ਉਹ ਬੱਚਿਆਂ ਦੀ ਸਟੱਡੀ 'ਤੇ ਜ਼ੋਰ ਦੇ ਸਕਣ ਔਰ ਜਿਹੜੀਆਂ ਬੱਚੀਆਂ ਨੇ ਉਹਨਾਂ ਦੇ ਡ੍ਰੀਮਸ ਪੂਰੇ ਹੋ ਸਕਣ।
ਅੱਜ ਕਿਹੜੇ ਕਿਹੜੇ ਡਿਪਾਰਟਮੈਂਟ ਆ ਜਿਹੜੇ ਅੱਜ ਉਰੇ ਪਹੁੰਚੇ ਆ ਮਹਿਲਾ ਦਿਵਸ ਦੇ ਮੌਕੇ ਤੇ?
ਹਾਂਜੀ, ਇੱਥੇ ਜੀ ਆਪਣਾ ਡਾਕਟਰ ਹੈਲਥ ਦਾ ਡਿਪਾਰਟਮੈਂਟ ਹੈ ਜੀ, ਬਾਕੀ ਹੈਗਾ ਜੀ ਸਾਡੇ ਇੱਥੋਂ ਐਨ ਆਰ ਐਲ ਐਮ ਤੋਂ ਡਿਪਾਰਟਮੈਂਟ ਤੋਂ, ਔਰ ਬਾਕੀ ਐਸ I R D ਤੋਂ ਪਹੁੰਚੇ ਹੋਏ ਨੇ ਸਾਡੇ ਕੋਲ, ਪੁਲਿਸ ਡਿਪਾਰਟਮੈਂਟ ਪਹੁੰਚੇ ਹੋਏ ਨੇ, ਬੀ ਡੀ ਓ ਸਰ ਪਹੁੰਚੇ ਹੋਏ ਨੇ ਸਾਡੇ ਕੋਲ, ਔਰ ਬਹੁਤ ਹੀ ਜਿਹੜੇ ਸਾਡੇ ਰਿਸਪੈਕਟਡ ਪਰਸਨ ਨੇ, ਉਹ ਸਾਡੇ ਕੋਲ ਇੱਥੇ ਹਾਜ਼ਰ ਨੇ ਤਾਂ ਕਿ ਲੇਡੀਜ਼ ਨੂੰ ਵੱਧ ਤੋਂ ਵੱਧ ਜਿਹੜੀਆਂ ਯੋਜਨਾਵਾਂ ਬਾਰੇ ਪਤਾ ਲੱਗ ਸਕੇ।